ਇਹ ਦੁਨੀਆਦਾਰੀ ਦੇ ਵਿੱਚ ਹਰ ਕੋਈ ਇੱਕ ਚੀਜ਼ ਇਹ ਜ਼ਰੂਰ ਸੋਚਦਾ ਵੀ ਇਹ ਮੇਰੇ ਆ ਜਾਂ ਆਪਣੇ ਆ ਜਾਂ ਇਹ ਬੇਗਾਨਾ ਗਾ। ਇੱਥੇ ਬੇਗਾਨਾ ਆਪਣਾ ਕੋਈ ਨਹੀਂ ਹੁੰਦਾ, ਸਾਰੇ ਹੀ ਆਪਣੇ ਤੇ ਆਪਾਂ ਖੁਦ ਹੀ ਆ। ਕਿਉਂਕਿ ਮੇਨ ਚੀਜ਼ ਹੈਗੀ ਆ ਸਮਝਣ ਦੀ। ਜਦੋਂ ਬੰਦਾ ਮੋਹ ਕਰਦਾ, ਉਦੋਂ ਤਾਂ ਆਪਣਾ ਆਪਦਾ ਆਪ ਹੀ ਲੱਗਦਾ ਗਾ ਵੀ ਇਹ ਤਾਂ ਆਪਣੇ ਆ ਤੇ ਦੂਸਰੇ ਬੇਗਾਨੇ ਆ। ਜਦੋਂ ਬੰਦਾ ਪਿਆਰ ਕਰਦਾ, ਉਦੋਂ ਸਾਰੇ ਆਪਣੇ ਲੱਗਦੇ ਆ, ਕੋਈ ਬੇਗਾਨਾ ਨਹੀਂ ਲੱਗਦਾ ਗਾ। ਉਦਾਹਰਨ ਤੌਰ 'ਤੇ ਜਦੋਂ ਆਪਾਂ ਕਿਤੇ ਜਾਂਦੇ ਹਾਂ ਜਾਂ ਆਪਾਂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਆ ਜਾਂ ਮਤਲਬ ਕਿ ਪਾਣੀ ਦੀ ਜ਼ਰੂਰਤ ਹੈਗੀ ਨਾ, ਆਪਾਂ ਕਿਸੇ ਦੇ ਘਰ ਜਾ ਕੇ ਮੰਗਦੇ ਹਾਂ, ਨਾ ਹੀ ਉਹ ਆਪਾਂ ਨੂੰ ਜਾਣਦਾ, ਨਾ ਹੀ ਆਪਾਂ ਉਹਨੂੰ ਜਾਣਦੇ ਹਾਂ, ਤੇ ਫਿਰ ਵੀ ਉਹ ਆਪਣੀ ਮਦਦ ਕਰ ਦਿੰਦਾ ਗਾ, ਠੀਕ ਹੈ ਨਾ। ਫਿਰ ਇਹਦੇ ਵਿੱਚ ਵਿਤਕਰਾ ਨਹੀਂ ਰਹਿ ਗਿਆ, ਕਿਉਂਕਿ ਉਹ ਪਰਮਾਤਮਾ ਦੀ ਨਜ਼ਰ ਦੇ ਵਿੱਚ ਕੋਈ ਆਪਣਾ ਨਹੀਂ, ਕੋਈ ਬੇਗਾਨਾ ਨਹੀਂ, ਸਾਰੇ ਖੁਦ ਹੀ ਆ, ਸਾਰੇ ਆਪਣੇ ਹੀ ਆ। ਤੇ ਬਸ ਮੇਨ ਚੀਜ਼ ਹੁੰਦੀ ਹੈ ਛੋਟੀ ਜਿਹੀ ਗੱਲ ਦੀ, ਕਿਉਂਕਿ ਮੋਹ ਤੇ ਪਿਆਰ ਦੀ। ਜਦੋਂ ਬੰਦਾ ਮੋਹ ਕਰਦਾ ਗਾ, ਉਦੋਂ ਆਪਣੇ ਆਪਣੇ ਲੱਗਦੇ ਆ ਤੇ ਬੇਗਾਨੇ ਬੇਗਾਨੇ ਲੱਗਦੇ ਆ। ਤੇ ਜਦੋਂ ਬੰਦਾ ਪਿਆਰ ਕਰਦਾ, ਉਦੋਂ ਸਾਰੇ ਆਪਣੇ ਹੀ ਲੱਗਦੇ ਆ ਤੇ ਬੇਗਾਨਾ ਕੋਈ ਨਹੀਂ ਲੱਗਦਾ। ਬਸ ਇਹੀ ਰੌਲਾ, ਹੋਰ ਕੋਈ ਨਹੀਂ। ਇਸੇ ਕਰਕੇ ਦੁਨੀਆਦਾਰੀ ਦੇ ਵਿੱਚ ਕੋਈ ਬੇਗਾਨਾ ਨਹੀਂ ਤੇ ਕੋਈ ਆਪਣਾ ਨਹੀਂ। ਹਾਂ, ਜੇ ਕੋਈ ਗੱਲ ਗਲਤ ਲੱਗ ਰਹੀ ਹੈ ਤਾਂ ਤੁਸੀਂ ਆਪਦੇ ਵਿਚਾਰ ਜ਼ਰੂਰ ਦੱਸ ਸਕਦੇ ਹੋ। ਧੰਨਵਾਦ।